ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ ਵੀ ਤੇ ਤਿੰਨ ਹੈਗੀਆਂ ਬਹਿੜਾ ਗੱਬਣਾ, ਵੱਡੀਆਂ ਬਹਿੜਾਂ ਗੀਆਂ, ਪੰਜ ਨਗ ਵੀਰ ਦੇ ਸੇਰਾ। ਡਿਟੇਲ ਵੀਰ ਤੋਂ ਕੱਲੇ ਕੱਲੇ ਨਗ ਬਾਰੇ ਪੁੱਛਾਂਗੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਜੀ। ਜਿਹੜਾ ਧੂਰੀ ਨੂੰ ਰੋਡ ਜਾਂਦਾ, ਉਸ ਜੇ ਆਪਾਂ ਲੁਧਿਆਣਾ ਰੋਡ ਤੋਂ ਆਈਏ ਧੂਰੀ ਨੂੰ ਚੱਲਦੇ ਆ ਨਾ, ਅੱਧਾ ਕਿਲੋਮੀਟਰ ਅੱਗੇ ਆਪਣੇ ਕੋਠੇ ਪੈਂਦੇ ਆ ਜੀ, ਗਊਸ਼ਾਲਾ ਦੇ ਕੋਲੇ ਬਿਲਕੁਲ ਆਪਣਾ ਬੋਰਡ ਲੱਗਿਆ।
ਠੀਕ ਹੈ, ਗਊਸ਼ਾਲਾ ਨਜ਼ਦੀਕ। ਤੇ ਨੰਬਰ ਨੰਬਰ ਆਪਣਾ ਜੀ?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਠੀਕ ਹੈ, ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੱਤ। ਤੇ ਪਹਿਲੇ ਨੰਬਰ ਆਪਾਂ ਜਿਹੜੀ ਸੂਈ ਵੀ ਵੱਛੀ ਦੇਖੀ ਨੇ, ਕਿਹੜਾ ਸੂਆ ਜੀ?
ਇਹ ਪਲੂਣ ਵੱਛੀ ਹੈ ਜੀ, ਪਿਓਰ ਦੋ ਦੰਦ ਹੈਗੀ ਬਿਲਕੁਲ।
ਠੀਕ ਹੈ, ਤੇ ਬੱਚਾ ਇਹਦੇ ਪਿੱਛੇ ਕੀ ਆ ਗਿਆ?
ਇਹ ਬੱਚਾ ਦਿੱਤਾ ਜੀ ਇਹਨੇ, ਰਾਤ ਸੂਈ ਹੈਗੀ ਇਹ। ਆਹ ਦੇਖੋ,
ਠੀਕ, ਦੋ ਦੰਦ ਜਮਾ ਜੇ ਇਹਨੂੰ ਹਨਾ।
ਐਨ ਜਮਾ ਪਿਓਰ ਦੋ ਦੰਦ ਹੈ ਜੀ, ਕਹਿਣ ਦਾ ਨਹੀਂ ਮਤਲਬ।
ਠੀਕ ਹੈ, ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਬੋਲਾ ਇਹਦਾ ਬਾਈ ਜੀ ਪੰਜ ਸਾਢੇ ਪੰਜ ਕਿਲੋ ਖਾਲੀ ਕਰਿਆ ਹੈਗਾ, ਐਵੇਂ ਆਪਾਂ ਨਹੀਂ ਕਹਿੰਦੇ ਤੇਰਾਂ ਕਿਲੋ ਕੱਢਤਾ।
ਠੀਕ ਹੈ, ਤੋਰ ਦੀ ਬਾਹਰ ਨੂੰ।
ਬੱਚਾ ਰਜਾ ਕੇ ਸਾਢੇ ਪੰਜ ਛੇ ਕਿਲੋ ਖਾਲੀ ਕਰਤੀ ਸੀ ਬੱਚੀ।
ਜੇਰ ਵਗੈਰਾ ਡਨ?
ਜੇ ਜੂਰ ਦੀ ਓਕੇ ਜਮਾ ਜੀ, ਸੱਤ ਵਜੇ ਜੇਰ ਪਈ ਹੈਗੀ, ਤਿੰਨ ਕੁ ਵਜੇ ਰਾਤ ਸੂਈ ਸੀ।
ਠੀਕ ਹੈ, ਚੋਣ ਵਗੈਰਾ?
ਚੁਆਈ ਦੀ ਸੋਨਾ ਬਾਈ, ਥਣ ਦੇਖੋ ਕਿਹੜਾ ਲੱਗਿਆ ਇਹਨੂੰ,
ਚੋਣ ਠੀਕ ਹੈ। ਸੋ ਥਣ ਥੁਣ ਦੇਖੋ, ਪੂਰਾ ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਥਣ ਲੱਗਿਆ।
ਕੋਈ ਔਲ ਸ਼ੌਲ ਨਹੀਂ, ਭੋਰਾ ਵੀ ਨਿਆਣੇ ਦੀ ਕੋਈ ਹੋਰ।
ਠੀਕ ਹੈ, ਤੇ ਚੰਗੀ ਸਾਫ ਸੁਥਰੀ ਜਿੰਦ ਜਾਨ ਵਾਲੀ। ਅੰਦਾਜ਼ਾ ਲਾਈਏ ਕਿੰਨਾ ਦੁੱਧ ਦੇ ਦੂਗੀ ਇਹ?
ਵੀਹ ਕਿਲੋ ਦੁੱਧ ਦੇ ਦੂਗੀ ਵੀਰੇ ਆਰਾਮਦਾਰੀ ਨਾਲ, ਜਿਹੜੀ ਮਤਲਬ ਇਹਦਾ ਬੋਡੀ weight ਹੈਗਾ, ਕੱਦ ਕਾਠ ਆ ਬੱਚੀ ਦਾ, ਕੁਆਲਿਟੀ ਹੈਗੀ।
ਠੀਕ ਹੈ, ਸੋ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ, ਬਰੀਕੇ 'ਚ ਨਾੜਾ ਦਿਖਾਈ ਦਿੰਦੀ ਹੈ, ਸੋਹਣਾ ਦੁੱਧ ਪਾ ਦੂਗੀ। ਤੇ ਸੂਈ ਸਵਾਈ ਜਮਾ, ਜੇਰ ਵਗੈਰਾ ਕੰਮ ਡਾਨਾ, ਧਾਰਾ ਧੂਰਾ ਓਕੇ ਜਮਾ, ਤੇ ਚਾਰੇ ਪਾਸੇ ਤਸੱਲੀ ਹੋ ਵੀਰੇ ਆਪਣੀ ਜਮਾ।
ਮੈਂ ਕਿਹਾ ਬਾਈ ਕੋਈ ਵੀ ਬੰਦਾ ਆਨਲਾਈਨ ਮੰਗਾਣੀ ਚਾਹੁੰਦਾ ਹੈਗਾ ਤਾਂ ਬਿਆਨਾ ਪਾ ਦੇਵੇ, ਦਸ ਵੀਹ ਹਜ਼ਾਰ ਰੁਪਈਆ ਵੈੜ ਦੇ ਘਰੇ ਆਈ ਦੇ ਪੈਸੇ ਦੇ ਦੇਵੇ।
ਠੀਕ ਹੈ,
ਸੋਨੇ ਵਰਗੀ ਬੱਚੀ ਹੋਊਗੀ, ਹਰ ਇੱਕ ਚੀਜ਼ ਦੀ ਆਪਣੀ ਸਿਰ ਤੋਂ ਲੈ ਕੇ ਪੈਰਾਂ ਤੱਕ ਦੀ ਗਾਰੰਟੀ ਆ ਫੁੱਲ।
ਤੇ ਰੇਂਜ ਇਹਦੀ ਕਿੰਨੀ ਕੁ ਹੋਊ?
ਰੇਂਜ ਦਾ ਮੁੱਲ ਹੋਊਗਾ ਪਝੱਤਰ ਹਜ਼ਾਰ ਰੁਪਈਆ ਜੀ।
ਗੁੰਜਾਇਸ਼ ਹੋ ਜੂ?
ਬਸ ਗੁੰਜਾਇਸ਼ ਮਾਨਤਾਨ ਕਰ ਦਿਆਂਗੇ, ਮਤਲਬ ਐ ਘੱਟ ਵੱਧ ਨਹੀਂ ਹੋਣਾ ਵੀ ਪੰਦਰਾਂ ਹਜ਼ਾਰ ਘੱਟ ਵਾਲਾ ਕੰਮ ਨਹੀਂ ਹੋਣਾ, ਉਹ ਮਾਣ ਬੰਦੇ ਦਾ ਪੂਰਾ ਕਰਕੇ ਤੋਰਾਂਗੇ।
ਠੀਕ ਹੈ, ਦੂਜੇ ਨੰਬਰ ਜਿਹੜੀ ਵੈੜ ਸੂਈ ਦੇਖਦੇ ਆ।
ਇਹਦੇ ਮਗਰ ਬੱਚੀ ਆ ਜੀ,
ਠੀਕ ਹੈ, ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਹੋ ਗਿਆ ਬਾਈ ਜੀ।
ਠੀਕ ਹੈ, ਆਪਣੇ ਘਰੇ ਸੂਈ ਆ।
ਆਪਣੇ ਘਰੇ ਸੂਈ ਆ, ਜੇਰ ਜੱਪੇ ਦੀ ਜਮਾ ਸਾਫ ਆ।
ਦੁੱਧ ਕਿੰਨਾ ਜੀ ਹੁਣ?
ਦੁੱਧ ਸਤਾਰਾਂ ਕਿਲੋ ਬੌਲੀ ਬਿਲਕੁਲ ਨੈਟ ਤਿਆਰ ਆ ਵੀਰੇ ਦੇ ਥੱਲੇ, ਐਨ ਜਮਾ ਨਾਪ ਕੇ ਲੈ ਜੇ ਬੰਦਾ।
ਅੱਠ ਡੱਬੇ ਟਾਈਮ ਦੇ ਬਣਾ ਦਾਂਗੇ। ਭਾਅ ਇਹਦਾ ਕੀ ਹੋਊਗਾ?
ਭਾਅ ਇਹਦਾ ਵੀ ਪਝੱਤਰ ਹਜ਼ਾਰ ਰੁਪਈਆ ਬਾਈ, ਵੀਹ ਤੋਂ ਪਾਰ ਖੁੱਲਾ ਪਾ ਦੂਗੀ ਰਾਮਦਾਰੀ ਦਾ।
ਪਾ ਦੂ ਵੀਹ ਤੋਂ ਪਾਰ? ਚੋਣ ਚਵਾ ਓਕੇ ਆ?
ਮੈਂ ਕਿਹਾ ਸੋਨੇ ਵਰਗੀ ਆ ਬਾਈ ਜਮਾ, ਮੈਂ ਕਿਹਾ ਮੋੜਨ ਦਿੰਦੇ ਹੀ ਨਹੀਂ ਆਪਾਂ।
ਮੰਨ ਲਾ ਜਿਹੜਾ ਆ ਗਿਆ ਮੁੜਦਾ ਨਹੀਂ। ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਪਚੱਤਰ ਹਜ਼ਾਰ ਕੀਮਤ ਆ।
ਕੋਈ ਵੀ ਬੰਦਾ ਜੇ ਜਿੰਨੀ ਆਪਾਂ ਚੀਜ਼ ਕਹਾਂਗੇ ਨਾ ਵੀਰੇ, ਕੋਈ ਵੀ ਬੰਦਾ ਕਾਰ ਲੈ ਕੇ ਆਉਂਦਾ, ਸਕੂਟਰ ਮੋਟਰਸਾਈਕਲ ਲੈ ਕੇ ਆਉਂਦਾ, ਨਾ ਪਸੰਦ ਆਊਗੀ ਕਿਰਾਇਆ ਦੇਣ ਦੇ ਵੀ ਹੱਕਦਾਰ ਆਪਾਂ ਹੁਣ।
ਠੀਕ ਹੈ, ਨਹੀਂ ਜਾਇਜ਼ ਗੱਲ ਆ ਜਮਾ, ਸਵਾਦ ਫੇਰ ਆਉਂਦਾ ਕੰਮ ਕਰਨ ਦਾ ਜਿਹਦੇ ਪਤਾ ਆਪਣੀ ਚੀਜ਼ ਤੇ ਮਾਣ ਹੋਵੇ ਆਪਣੇ ਆਪਣੇ ਹਨਾ।
ਬਸ ਆਪਾਂ ਨੂੰ ਇਹ ਨਹੀਂ ਵੀ ਬੰਦਾ ਇੱਥੇ ਆ ਕੇ ਕਹਿ ਦੂਗਾ ਬਈ ਇਹਦੇ ਸ਼ਰਲਾ ਗਾ, ਇਹਦੇ ਭੂਰਾ ਗਾ, ਉਹ ਚੀਜ਼ ਦੀ ਆਪਣੀ ਗਾਰੰਟੀ ਹੋਊ ਫੁੱਲ।
ਠੀਕ ਹੈ, ਠੀਕ ਹੈ। ਸੋ ਪਚੱਤਰ ਹਜ਼ਾਰ ਦੇ ਵਿੱਚ ਸੂਈ ਸਵਾਈ, ਸੋਲਾਂ ਸਤਾਰਾਂ ਲੀਟਰ ਬੋਲਾ ਹਾਜ਼ਰਾ, ਵੀਹ ਲੀਟਰ ਮੰਨ ਕੇ ਲੈ ਲਿਓ, ਤੇ ਸਾਫ ਸੁਥਰੀ ਚੰਗੀ, ਕੀਮਤ ਸਿਰਫ ਪਚੱਤਰ ਹਜ਼ਾਰ।
ਸੋ ਵੀਰੋ ਮਗਰ ਇਹਦੇ ਹੈਗੇ ਬੱਚੀ ਸੂਈ ਸਵਾਈ ਤੇ ਚੋਣ ਚਵਾ ਦੀ ਬਿਲਕੁਲ ਓਕੇ। ਅੱਗੇ ਵੀਰੇ ਤੀਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆਪਾਂ ਗੱਭਣ,
ਇਹ ਵੱਛੀ ਚੌਗੀ ਆ ਬਾਈ ਜੀ, ਪਹਿਲਣ ਸੂੰਦੀ ਹੈਗੀ।
ਪਹਿਲਾਂ ਨੇ ਚੌਗੀ ਮੂੰਹੋਂ।
ਹਾਂ ਜੀ, ਬਿਲਕੁਲ ਪਿਓਰ ਚੌਗੀ ਹੈਗੀ, ਖੁੱਲੀ ਆਈ ਆ ਵੱਛੀ, ਥੋੜੀ ਜਿਹੀ ਧੱਕਾ ਕਰਦੀ ਆ, ਫਾਰਮ ਚੋਂ ਆਈ ਆ ਇਹ।
ਠੀਕ ਹੈ। ਕਿੰਨਾ ਕੁ ਅੰਦਾਜ਼ਾ ਆਪਣੇ ਦੁੱਧ ਵਾਲਾ?
ਇਹਦਾ ਅੰਦਾਜ਼ਾ ਆ ਬਾਈ, ਜਿਵੇਂ ਬੋਡੀ weight ਹੈ ਇਹਦਾ, ਮਤਲਬ ਕੱਦ ਕਾਠ, ਹਜੇ ਵੱਛੀ ਕੱਚੀ ਆ ਇਹ, ਪੰਦਰਾਂ ਦਿਨਾਂ ਦੀ ਪੂਰੀ, ਮਤਲਬ ਪੱਚੀ ਕਿਲੋ ਦੁੱਧ ਖੁੱਲਾ ਕਰ ਦੂਗੀ।
ਠੀਕ ਹੈ। ਰੇਂਜ ਇਹਦੀ ਕਿੰਨੀ ਕੁ?
ਰੇਂਜ ਇਹਦੀ ਬਾਈ ਯਾਰ ਹੁਣ ਕੱਚੀ ਆ ਬੈਠ, ਜੇ ਫੋਨ ਉੱਤੇ ਹੀ ਕਰ ਲਈਏ ਮੁੱਲ ਇਹਦਾ, ਐਂ ਵੀ ਕਈ ਯਾਰ ਕੋਈ ਬੰਦਾ ਵਿਚਾਰਾ ਵੇਚਣ ਵਾਲਾ ਲੈ ਜਾਂਦਾ, ਹਜ਼ਾਰ ਦੋ ਹਜ਼ਾਰ ਕਿਸੇ ਨੂੰ ਬਣ ਜਾਂਦਾ।
ਠੀਕ ਹੈ, ਕੋਈ ਚੱਕਰ ਨਹੀਂ। ਠੀਕ ਹੈ। ਸੋ ਵੀਰੋ ਕੱਚੀ ਆ ਵੈੜ, ਮੂੰਹੋਂ ਚੌਗੀ ਆ। ਰੇਟ ਵੀਰ ਦਾ ਵੀਡੀਓ ਦੇ ਵਿੱਚ ਹੁੰਦਾ, ਕੋਈ ਇਹ ਨਹੀਂ ਗੱਲ ਵੀ ਆਪਾਂ ਫੋਨ ਤੇ ਕਰਾਂਗੇ, ਕਿਉਂਕਿ ਕੱਚੀ ਆ ਵੈੜ, ਪੰਦਰਾਂ ਦਿਨ ਲੈ ਜਾਊਗੀ। ਮੂੰਹੋਂ ਚੌਗੀ ਆ ਤੇ ਜਿੰਦ ਜਾਨ ਤੇ ਕੱਦ ਕਾਠ ਬਹੁਤ ਆ।
ਬਹੁਤ ਜ਼ਿਆਦਾ ਕੁਆਲਿਟੀ ਆ ਬਾਈ ਵੱਛੀ ਚ। ਕੱਦ ਦਾ ਤਾਂ ਆਹ ਦੇਖ ਲਾ, ਮੇਰਾ ਕੱਦ ਛੇ ਫੁੱਟ ਦੇ ਨੇੜਾ, ਮੇਰੇ ਤੋਂ ਲਵੇ ਆਉਂਦੀ ਹੈ
ਨਹੀਂ, ਇਹ ਨਹੀਂ ਗੱਲ ਵੀ ਛੋਟੀ ਆ ਤੇ ਬੈੜ ਪੂਰੀ ਵੱਡੀ ਆ, ਕੋਠੇ ਜਿਹੜੀ ਵੈੜ ਆ। ਸੋ ਦੇਖੋ ਕੱਦ ਕਾਠ, ਜਿੰਦ ਜਾਨ ਤੇ ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਤੇ ਪੰਦਰਾਂ ਦਿਨ ਹੀ ਕੱਚੀ ਆ। ਜਿਹੜਾ ਵੀਰ ਲੈ ਗਿਆ ਦੋ ਪੈਸੇ ਦੇ ਕੇ ਜਾਊ, ਕਿਉਂਕਿ ਕੱਚਾ ਪਸ਼ੂ ਗਾਹਾਂ ਵਾਧਾ ਰਹਿੰਦਾ ਹੁੰਦਾਗਾ। ਤੇ ਬਾਈ ਜੀ ਚੌਥੇ ਨੰਬਰ ਜਿਹੜੀ ਆਪਾਂ ਦੇਖੀ ਜਾਂਦੇ ਵੈੜ ਗੱਭਣ।
ਬਾਈ ਜੀ। ਤੀਜਾ ਸੂਆ ਗਈ ਪਿਓਰ ਜਮਾ, ਦਸ ਦਿਨ ਇਹਦੇ ਬਾਕੀ ਨੇ ਹਜੇ।
ਠੀਕ ਹੈ, ਠੀਕ ਹੈ,
ਮਤਲਬ ਇਹ ਦਰਮਿਆਨੇ ਆਮ ਘਰੋਂ ਹੀ ਆਈ ਆ ਕਿ ਕੋਈ ਇਹ ਫਾਰਮ ਚੋਂ ਨਹੀਂ ਆਈ ਵਿਚਾਰੀ, ਦਰਮਿਆਨੀ ਜੀ ਸੇਵਾ ਚੋਂ ਹੀ ਆਈ ਆ, ਕੱਲੀਆਂ ਬੁੜੀਆਂ ਬੁੜੀਆਂ ਸੀ ਵਿਚਾਰੀਆਂ ਜਿਹਨਾਂ ਕੋਲੋਂ ਲਈ ਆ ਇਹ।
ਠੀਕ ਹੈ। ਕਿੰਨਾ ਕੁ ਦੁੱਧ ਦੱਸਿਆ ਉਹਨਾਂ ਨੇ?
ਦੁੱਧ ਉਹਨਾਂ ਨੇ ਬਾਈ ਅਠਾਰਾਂ ਕਿਲੋ ਦੱਸਿਆ ਵੀ ਅਸੀਂ ਵੀਰੇ ਦਰਮਿਆਨੀ ਸੇਵਾ ਨਾਲ ਅਠਾਰਾਂ ਕਿਲੋ ਦੁੱਧ ਸਾਡਾ ਚੋਇਆ ਹੋਇਆ।
ਠੀਕ ਹੈ। ਤੇ ਤੀਜਾ ਸੋ ਸੁਣਦੇ ਰੇਂਜ ਇਹਦੀ ਕੀ ਹੋਊਗੀ?
ਸੂਆ ਪਿਓਰ ਤੀਜਾ ਸੂੰਦੀ ਆ। ਰੇਂਜ ਦਾ ਬਾਈ ਹਾਂ ਨਾ ਦਾ ਮੁੱਲ ਹੀ ਹੋਊਗਾ ਯਾਰ ਪਚਵੰਜਾ ਹਜ਼ਾਰ ਰੁਪਏ।
ਕਿੰਨਾ? ਸੋ ਪਚਵੰਜਾ ਹਜ਼ਾਰ ਦੀ ਬੈਠ, ਦੁੱਧ ਇਹਨੇ ਵੀ ਅਠਾਰਾਂ ਉੱਨੀ ਦੇ ਦੇਣਾ, ਵੀਹ ਦੇ ਦੂ ਹਨਾ।
ਦੁੱਧ ਇਹ ਵੀ ਵੀਹ ਦੇ ਦੂਗੀ, ਥੋੜੀ ਜਿਹੀ ਸਮਾਈ ਚੋਂ ਘੱਟ ਆਈ ਹੈਗੀ।
ਠੀਕ ਹੈ। ਸੋ ਪਚਵੰਜਾ ਹਜ਼ਾਰ ਰੁਪਏ ਦਾ ਰੇਟ ਆ ਤੇ ਲੇਵਾ ਲੂਵਾ ਸੋਹਣਾ ਕਰਮ ਵਾਲੇ, ਸਾਫ ਸੁਥਰਾ, ਕੱਦ ਕਾਠ ਬਹੁਤ ਆ ਤੇ ਜਿੰਦ ਜਾਨ ਵਾਲੀ ਬੈੜ ਆ, ਰਾਜੀ ਰੂਜੀ ਪਲੀ ਵੀ ਬਹੁਤ ਜ਼ਿਆਦੇ ਆ।
ਪਲੀ ਪੁਲੀ ਦਾ ਤਾਂ ਕੋਈ ਅੰਤ ਹੀ ਨਹੀਂ ਬਾਈ ਯਾਰ, ਪੂਰੀ ਕੱਦ ਕੁੱਦ ਪੂਰਾ ਕੁਆਲਿਟੀ ਬਥੇਰੀ ਆ, ਪਰ ਸੂਆ ਤੀਜਾ ਹੈਗਾ।
ਠੀਕ ਹੈ। ਸੂਆ ਤੀਜਾ ਤਾਂ ਕਰਕੇ ਕੀਮਤ ਇਹਦੀ ਪਚਵੰਜਾ ਹਜ਼ਾਰ ਆ। ਤੇ ਵੀਰੇ ਐਂਡ ਤੇ ਜਿਹੜੀ ਗੱਭਣ ਬੈੜ ਦੇਖੀ ਨੇ ਆਪਾਂ।
ਇਹ ਤਾਂ ਬਾਈ ਹੀਰਾ ਹੀ ਆ, ਸੋਨਾ ਹੀ ਆ, ਹੈ ਸਾਰੀਆਂ ਹੀ ਸੋਨਾ।
ਠੀਕ ਹੈ, ਠੀਕ ਹੈ,
ਇਹ ਜਿਹੜੇ ਵੀਰ ਕੁਆਲਿਟੀ ਮੰਗਦੇ ਹੁੰਦੇ ਆ ਵੀ ਸਾਨੂੰ ਕੁਆਲਿਟੀ ਚਾਹੀਦੀ ਆ, ਇਹ ਉਹਨਾਂ ਵੀਰਾਂ ਲਈ ਤੋਹਫਾ ਹੀ ਆ।
ਠੀਕ ਹੈ, ਠੀਕ ਹੈ। ਸੂਆ ਕਿਹੜਾ ਸੂੰਦੇ? ਦੂਜਾ।
ਪਿਓਰ ਦੂਜਾ ਸੂਆ ਬਾਈ ਜੀ,
ਦੰਦੋਂ ਹੋਸ਼ ਕੀ ਲਗਭਗ?
ਇਹ ਜਮਾ ਛੇ ਦੰਦ ਦਾ ਪਿਓਰ ਬਾਈ, ਆਪਾਂ ਚੌਗੀ ਦੁੱਗੀ ਨਹੀਂ ਕਹਿੰਦੇ
ਠੀਕ ਹੈ। ਸੋ ਕੱਦ ਕਾਠ ਝੋਲੀ ਝਾਲੀ ਬਹੁਤ ਚੰਗੇ। ਕਿਹ ਇੱਕ ਦਿਨ ਕੱਢਦੀ ਹੈ ਹਜੇ ਜੀ ਇਹ?
ਬਾਈ। ਇੱਕ ਹਫਤਾ ਪਿਆ ਇਹਦਾ ਪੂਰਾ ਹਜੇ।
ਇੱਕ ਹਫਤਾ ਬਾਕੀ, ਪਰ ਬਣ ਕੇ ਸੂ ਕੁਛ ਹਨਾ।
ਮੈਂ ਕਿਹਾ ਫੱਟੇ ਲਾ ਦੂਗੀ ਲੇਵੇ ਵਾਲੇ, ਅਠਾਈ ਸਤਾਈ ਕਿਲੋ ਦੁੱਧ ਦਾ ਪਲੂਣ ਦਾ ਦਿੱਤਾ ਹੋਇਆ ਵੀਰੇ।
ਹੜ ਤੁਰ ਪਤਾ। ਠੀਕ ਹੈ,
ਜਿਹੜਾ ਬੰਦਾ ਕਹਿੰਦੇ ਆ ਵੀ ਅਸੀਂ ਤੀਹ ਕਿਲੋ ਤੋਂ ਬਾਹਰ ਵਾਲੀ ਗਾਂ ਲੈਣੀ ਆ, ਉਹ ਵੀਰੇ ਗਾਂ ਵਾਸਤੇ ਫੋਨ ਲਾ ਸਕਦੇ ਆ।
ਠੀਕ ਹੈ, ਠੀਕ ਹੈ। ਤੀਹ ਕਿਲੋ ਬਾਕੀ ਦੁੱਧ ਪਾ ਦੂ ਹਨਾ।
ਹਾਂ,
ਬਾਕੀ ਮੰਨ ਕੇ ਚਲੋ ਵੀ ਬੋਡੀ ਸਟਰਕਚਰ ਤੇ ਹਵਾਨਾ ਅੱਗੇ ਪਿੱਛੇ ਦਾ ਹਨਾ।
ਬੜਾ ਸੋਹਣਾ ਹਵਾਨਾ ਯਾਰ, ਮਤਲਬ ਇੰਨੀ ਬਣਾਵਟ ਨਹੀਂ ਸੋਹਣੀ ਡੰਗਰ ਦੀ ਬਣਦੀ। ਚਲੋ ਗਾਵਾਂ ਦਾ ਆਪਾਂ ਰੋਜ਼ ਕਿੱਤਾ ਕਰਦੇ ਆ ਹਨਾ, ਪਰ ਜਿੰਨੀ ਇਹਦੀ ਬਣਾਵਟ ਆ, ਕੁਆਲਿਟੀ ਆ, ਇੰਨੀ ਸੋਹਣੀ ਤਿਆਰ ਨਹੀਂ ਹੁੰਦੀ।
ਠੀਕ ਹੈ। ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀ ਹੈ ਹਨਾ।
ਮੈਂ ਕਿਹਾ ਬਾਹਲੀ ਚੰਗੀ ਆ, ਚਾਰ ਸਪੇਰੋਂ ਹੀ ਚੰਗੀ ਆ ਯਾਰ। ਆ ਦੇਖ ਮੂੰਹ ਮਾਂ ਦਿਖਾ ਦੇ, ਕਿੰਨਾ ਖੂਬਸੂਰਤ ਮੂੰਹ ਆ।
ਠੀਕ ਹੈ। ਇਹਦੀ ਰੇਂਜ ਕੀ ਹੋਊਗੀ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਬਾਈ ਜੀ।
ਗੁੰਜਾਇਸ਼ ਹੋ ਜਾਊਗੀ?
ਮਾਣ ਤਾਣ ਕਰ ਦਿਆਂਗੇ।
ਠੀਕ ਹੈ, ਸੋ ਮਾਨਦਾਨ ਵਿੱਚੋਂ ਹੋ ਜਾਊਗਾ। ਤੇ ਬੈੜ ਪੂਰੀ ਸਾਫ ਸੁਥਰੀ, ਬੁੱਲ ਬੁੱਲ ਦਾ ਬੱਚਾ ਹੀ ਹੈ ਜਮਾ, ਕਹਿ ਬਾਤਾਂ ਝੋਲੀ ਝਾਲੀ ਚੰਗਿਆ, ਤੀਹ ਤੋਂ ਪਾਰ ਦੁੱਧ ਨੇ ਪਾ ਦੇਣਾ, ਦਿਨ ਕੁਝ ਕੁ ਕਰਮ ਵਾਲੀ ਕੱਢਦੀ ਪਈ ਆ। ਸੋ ਬੈੜ ਦੇ ਬਿਊਟੀ ਵਗੈਰਾ ਦੇਖੋ, ਚਾਰ ਚਾਰ ਨਹੀਂ ਆ ਜਮਾ, ਪੂਰੀ ਸਾਫ ਸੁਥਰੀ। ਸੋ ਆਪਾਂ ਹੁਣ ਪੰਜ ਨਗ ਦਿਖਾਤੇ, ਤਿੰਨ ਗੱਬਣਾ ਤੇ ਦੋ ਸੂਈਆਂ ਵੀ ਆ। ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ ਵੀਰ ਦਾ ਨੰਬਰ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।